ਸਾਡੇ ਸਮਾਜ ਦੇ ਤੇ ਸਾਡੇ ਪ੍ਰਚਾਰ ਮੰਤਰੀ 5 ਮਿੰਟ ਲਾਉਣਗੇ ਤੇ ਸਾਰਿਆਂ ਨੂੰ ਹੀ ਜਿਹੜਾ ਇਤਿਹਾਸ ਤੋਂ ਥੋੜ੍ਹਾ ਜਿਹਾ ਜਾਣੂ ਕਰਾਉਣਗੇ। ਉਸ ਤੋਂ ਬਾਅਦ ਹੋਰ ਵੀ ਸੱਜਣ ਆਏ ਨੇ, ਉਹਨਾਂ ਨੂੰ ਵੀ ਟਾਈਮ ਦੇਵਾਂਗੇ ਥੋੜ੍ਹਾ ਜਿਹਾ। ਉਸ ਤੋਂ ਬਾਅਦ ਅਸੀਂ ਜਾਣਾ ਵਾ ਲਵ ਕੁਸ਼ ਚੌਂਕ 'ਚ, ਫਿਰ ਉੱਥੇ ਆਪਾਂ ਜੈ ਵਾਲਮੀਕੀ ਔਰ ਜੀ।
ਗੁਰੂ ਰੂਪ ਪਿਆਰੀ ਸਾਧ ਸੰਗਤਾਂ ਦੇ ਹੱਥ ਜੋੜ ਕੇ ਨਮਸਕਾਰ।
ਨਾਲ ਨਾਲ ਹੋ ਯਾਰ, ਨਾਲ ਨਾਲ ਹੋ।
ਸਾਡੇ ਬਾਊ ਸੰਜੀਵ ਦੈਤਿਆ ਜੀ, ਜੋ ਇਹ ਮੂਲ ਮੰਤਰ ਦਾ ਜਾਪ, ਵਾ ਅਕਸ਼ਰ ਕਾ ਵਾਸ ਹੈ, ਲੌ ਮੇਂ ਲੋਕ ਪਰਲੋਕ, ਮਾ ਮਨ ਮੇਂ ਜੋ ਖੋਜਤਾ ਕਾ ਕਰ ਦੇਤਾ ਮੋਕਸ਼। ਲੇਕਰ ਮਣਕੇ ਚਾਰ ਯੇ ਧਾਗਾ ਧਿਆਨ ਲਗਾਊਂ, ਸੁਰਤੀ ਸ਼ਬਦ ਕੋ ਜੋੜ ਕੇ ਤੁਮਰਾ ਦਰਸ਼ਨ ਪਾਊਂ। ਜਗਤ ਪਿਤਾ ਵਾਲਮੀਕ ਕੀ ਜੈ। ਜੀ, ਵਾ ਅਕਸ਼ਰ ਜੋ ਹੈ, ਵਾ ਅਕਸ਼ਰ ਨੂੰ ਜੇ ਬੜੇ ਗੌਰ ਦੇ ਨਾਲ ਸੋਚਦੇ ਆ ਤੇ ਵਾ
ਤੇ ਉਹ ਨਿਰਮਲ ਸਿੰਘ ਆਇਆ ਨਾ ਆਪਣਾ ਸੁਪਰਡੈਂਟ?
ਭਗਵਾਨ।
ਹਾਂਜੀ।
ਵਾ ਤੋਂ ਵਾਹਿਗੁਰੂ, ਵਾ ਤੋਂ ਸ੍ਰੀ ਵਿਸ਼ਨੂੰ ਜੀ। ਤੋ ਵਾ ਅਕਸ਼ਰ ਜੋ ਹੈ, ਜਦੋਂ ਵਾ ਅਕਸ਼ਰ ਨੂੰ ਇਹ ਤਿੰਨੇ ਮਿਲ ਕੇ
ਤੇ ਇਹਨੂੰ ਨਿਰਮਲ ਸਿੰਘ ਨੂੰ ਮਿਲਣਾ ਵਾ, ਉਹਨੂੰ ਕਹ ਜਿਹੜੇ ਆਪਣੇ ਸਰਕਾਰੀ ਕਰਮਚਾਰੀ ਜਿਹੜੇ ਉੱਥੇ ਗਏ ਆ ਨਾ, ਤੇ ਉਹਨਾਂ ਨੂੰ ਕਹੋ ਕਿ ਇਹਦਾ ਟੀਏ ਬਣਾਉਣਾ ਵਾ, ਤੇ ਇਦਾਂ ਸਾਰੇ ਮੁੰਡਿਆਂ ਨੂੰ ਮਿਲ ਲਓ, ਮੈਂ ਵੀ ਉੱਥੇ ਆਉਣ ਹੀ ਲੱਗਾ।
ਇੱਕ ਓੰਕਾਰ ਕਹਿ ਸਕਦੇ ਹਾਂ। ਵਿਜੇ ਦਿਵਸ ਦਾ ਜੋ ਦਿਹਾੜਾ ਮਨਾਇਆ ਬਾਊ ਹੁਣਾਂ ਨੇ ਇੱਥੇ ਰੱਖਿਆ ਹੈ ਜੋ ਫੰਕਸ਼ਨ ਹੈ, ਉਹ ਬਹੁਤ ਹੀ ਬਹੁਤ ਤ੍ਰੇਤੇ ਯੁੱਗ ਦੇ ਵਿੱਚ ਜੋ ਯੁੱਧ ਹੋਇਆ, ਜੋ ਲਵ ਕੁਸ਼ ਤੇ ਸ਼੍ਰੀ ਰਾਮ ਜੀ ਦੇ ਨਾਲ ਜੋ ਯੁੱਧ ਹੋਇਆ, ਉਹ ਵਿਜੇ ਦਿਵਸ ਦਾ ਜੋ ਦਿਹਾੜਾ ਸੀ, ਜਗਤ ਪਿਤਾ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਜੋ ਸੈਨਾ, ਮੂਰਛਿਤ ਹੋਈ ਸੈਨਾ ਤੇ ਅੰਮ੍ਰਿਤ ਦਾ ਛੱਟਾ ਮਾਰ ਕੇ ਜੀਵਤ ਕੀਤਾ।
ਠੀਕ ਲੋ, ਮੈਂ 15-20 ਤੁਹਾਡੇ ਕੋਲ ਉੱਥੇ ਹੀ ਆਉਣ ਲੱਗਾ।
ਉਸੇ ਪ੍ਰੋਗਰਾਮ ਇਹ ਵਾ ਅਕਸ਼ਰ ਨੂੰ ਜਦੋਂ ਅਸੀਂ ਗਾਂਹ ਲੈ ਕੇ ਜਾਵਾਂਗੇ, ਤੋ ਜਿਹੜੇ ਮੁਸਲਮਾਨ ਨੇ, ਉਹ ਫਿਰ ਕਹਿਣ ਲੱਗੇ, ਮੁਹੰਮਦ ਇਸਲਾਮ ਹੀ ਗੋਡ ਹੈ, ਕਹਿੰਦੇ ਮੁਹੰਮਦ ਸਾਹਿਬ ਜੀ ਨੂੰ। ਉਹ ਮੁਹੰਮਦ ਸਾਹਿਬ ਜੀ ਫਿਰ ਅੱਗੋਂ ਕਹਿਣ ਲੱਗੇ, ਨਹੀਂ। ਉਹ ਫਿਰ ਕਹਿੰਦੇ, ਮੁਹੰਮਦ ਜੀ, ਤੁਸੀਂ ਕਿਉਂ? ਮੁਹੰਮਦ ਸਾਹਿਬ ਜੀ ਬੋਲਿਆ, ਕਹਿੰਦੇ, ਵਾਲੇਕਮ ਸਲਾਮ।
ਤੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਕੋਈ ਬਹੁਤੀ ਖੋਜ ਜਿਹੜੀ ਹੈ ਉਹ ਮਨ ਦੇ ਵਿੱਚੋਂ ਜਿਹੜਾ ਇਨਸਾਨ ਕਰਦਾ ਹੈ, ਜਿੰਨੀ ਬੰਦਗੀ, ਜਿੰਨੀ ਭਗਤੀ, ਮਾਲਕ ਨੂੰ ਓਨਾ ਗਿਆਨ ਭਗਵਾਨ ਨੇ ਉਹਨੂੰ ਦਿੱਤਾ ਹੈ। ਉਹ ਗਿਆਨ ਨੂੰ ਸਿਰਫ ਤੇ ਸਿਰਫ ਕਲਮ ਦੇ ਸਹਾਰੇ ਨਾਲ ਜਿਹੜਾ ਇਨਸਾਨ ਲੈ ਕੇ ਚੱਲੇਗਾ, ਉਹ ਇਨਸਾਨ ਤੇ ਬਹੁਤ ਜ਼ਿਆਦਾ ਕਾਮਯਾਬ ਹੋ ਸਕਦਾ ਹੈ। ਕਲਮ ਦਾ ਜੋ ਇਸ਼ਾਰਾ ਹੈ, ਉਹ ਆ ਬਾਊ ਹੁਣਾਂ ਨੇ ਜੋ ਇਹ ਦੱਸਿਆ ਹੈ ਵੀ ਕਿੰਨੀਆਂ ਤਲਵਾਰਾਂ ਖੜਕਦੀਆਂ ਨੇ, ਪਰ ਇੱਕੋ ਕਲਮ ਜੋ ਹੈ ਉਹ ਬਿਆਨ ਕਰਦੀ ਹੈ। ਕੋਈ ਵੀ ਕਿਤੇ ਝਗੜਾ ਕਿਸੇ ਦਾ ਵੀ ਹੋ ਜੇ, ਬਾਅਦ 'ਚ ਮਾਫੀ ਮੰਗ ਕੇ, ਪੈਸੇ ਦੇ ਕੇ ਕਲਮ ਦੇ ਨਾਲ ਹੀ ਮਸਲਾ ਹੱਲ ਹੁੰਦਾ ਹੈ। ਤੇ ਕਲਮ ਦੀ ਪਾਵਰ ਵੀ ਬੜੀ ਵੱਡੀ ਪਾਵਰ ਹੈ। ਤੋ ਪਿਆਰਿਓ, ਇਹ ਵਾ ਅਕਸ਼ਰ ਕਾ ਜੋ ਵਾਸ ਹੈ, ਇਹਦਾ ਬਹੁਤ ਹੀ ਵੱਡਾ ਇਹਦਾ ਮਤਲਬ ਨਿਕਲਦਾ ਹੈ, ਇਹਦਾ ਵਿਆਖਿਆ ਨਿਕਲਦੀ ਹੈ ਬਹੁਤ ਵੱਡੀ। ਤੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹਦੇ ਵਿੱਚ ਜਦੋਂ ਵਾ ਅਕਸ਼ਰ ਦੇ ਵਾਸ ਦੀ ਜਦੋਂ ਗੱਲ ਆਉਂਦੀ ਹੈ ਤੇ ਉਹ ਫਿਰ ਸ਼ਬਦ ਦੇ ਵਿੱਚ ਜਦੋਂ ਆ ਜਾਂਦਾ ਵਾ ਅਕਸ਼ਰ ਕਾ ਵਾਸ ਹੈ, ਉਹ ਫਿਰ ਅੱਗੋਂ ਪ੍ਰਸ਼ਨ ਹੁੰਦਾ ਹੈ ਕਿ ਕਿੱਥੇ ਵਾਸ ਹੈ? ਉਹਦਾ ਉੱਤਰ ਆ ਜਾਂਦਾ ਹੈ, ਸ਼ਬਦ ਦੇ ਵਿੱਚੋਂ ਵਿਆਖਿਆ ਹੁੰਦੀ ਹੈ, ਇੱਥੇ ਵਾਸ ਹੈ, ਇੱਥੇ ਵਾਸ ਹੈ, ਸਭ ਦੇ ਵਿੱਚ ਵਾਸ ਹੈ, ਇਹ ਦਰਖਤਾਂ ਦੇ ਵਿੱਚ ਵਾਸ ਹੈ, ਧਰਤੀ ਦੇ ਥੱਲੇ ਉੱਤੇ। ਉਹ ਫਿਰ ਅੱਗੋਂ ਇਹਦਾ ਉੱਤਰ ਜਦੋਂ ਮਿਲਦਾ ਹੈ, ਫਿਰ ਲਾ ਅਕਸ਼ਰ ਅੱਗੋਂ ਉਹਨੂੰ ਠੀਕ ਕਰਕੇ ਹੋਰ ਤਰੀਕੇ ਦੇ ਨਾਲ, ਵਾ ਅਕਸ਼ਰ ਕਾ ਵਾਸ ਹੈ। ਉਹ ਫਿਰ ਲਾ ਅਕਸ਼ਰ ਜਵਾਬ ਦਿੰਦਾ, ਇੱਥੇ ਨਹੀਂ ਵਾਸ ਹੈਗਾ, ਸਭ ਕਣ ਕਣ ਦੇ ਵਿੱਚ ਵਾਸ ਹੈ, ਲੋਕ ਪਰਲੋਕ ਵਿੱਚ ਵੀ ਵਾਸ ਹੈ। ਵਾ ਅਕਸ਼ਰ ਕਾ ਵਾਸ ਹੈ, ਲਾ ਮੇਂ ਲੋਕ ਪਰਲੋਕ।